ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਫ਼ਰ ਸਾਂਝਾ ਕਰ ਰਹੇ ਹਾਂ ਸ਼੍ਰੀ ਗੰਗਾਨਗਰ ਤੋਂ ਅਬੋਹਰ ਦਾ। ਤੇ ਇਹ ਜਿਹੜਾ ਸਫ਼ਰ ਆ, ਇਹ 45-46 ਕਿਲੋਮੀਟਰ ਦਾ ਹੈ ਤੇ ਆਪਾਂ ਇਹਨੂੰ 5-6 ਮਿੰਟ ਦੇ ਵਿੱਚ ਪੂਰਾ ਕਰਾਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਇਹ ਸਾਰਾ ਜਿਹੜਾ ਹਾਈਵੇ ਬਿਲਕੁਲ ਨਵਾਂ ਤਿਆਰ ਹੋਇਆ ਹੈ। ਇਹਦੇ ਵਿੱਚ ਤੇ ਜਿਹੜਾ ਸੱਜੇ ਪਾਸੇ ਪਿੰਡ ਆਉਂਦਾ ਹੈ ਪਹਿਲਾਂ, ਉਹ ਗੁਮਜਾਲ ਆਉਂਦਾ ਹੈ, ਜਦੋਂ ਆਪਾਂ ਗੰਗਾਨਗਰ ਵਾਲੇ ਪਾਸੇ ਤੋਂ ਅਬੋਹਰ ਨੂੰ ਜਾਂਦੇ ਹਾਂ। ਤੇ ਇਹ ਜਿਹੜਾ ਏਰੀਆ ਹੈ, ਇਹ ਰਾਜਸਥਾਨ ਦੇ ਨਾਲ ਟੱਚ ਹੁੰਦਾ ਹੈ ਤੇ ਇਸ ਏਰੀਏ ਦੇ ਵਿੱਚ ਜ਼ਿਆਦਾਤਰ ਬਾਗਾਂ ਦੀ ਖੇਤੀ ਆ, ਕਿੰਨੂਆਂ ਦੀ ਖੇਤੀ ਆ ਤੇ ਬਹੁਤ ਸੋਹਣਾ ਜਿਹੜਾ ਮਾਹੌਲ ਆ, ਕਿਉਂਕਿ ਵੀਡੀਓ ਕੁਝ ਦਿਨ ਆਪਾਂ ਪਹਿਲਾਂ ਸ਼ੂਟ ਕੀਤੀ ਸੀ ਤੇ ਉਸ ਦਿਨ ਧੁੱਪ ਵਗੈਰਾ ਲੱਗਦੀ ਸੀ। ਉਸ ਤੋਂ ਬਾਅਦ ਉਸਮਾਨ ਖੇੜਾ ਪਿੰਡ ਆਉਂਦਾ ਹੈ। ਉਸਮਾਨ ਖੇੜਾ ਪਿੰਡ ਆ ਜਿਹੜਾ, ਇਹ 1947 ਦੀ ਵੰਡ ਤੋਂ ਪਹਿਲਾਂ ਮੁਸਲਮ ਆਬਾਦੀ ਦਾ ਪਿੰਡ ਸੀ ਤੇ ਇਹ ਮੁਸਲਮਾਨ ਉਸਮਾਨ ਖਾਂ ਦੇ ਨਾਂ ਤੇ ਇਸ ਦਾ ਨਾਮ ਉਸਮਾਨ ਖੇੜਾ ਰੱਖਿਆ ਗਿਆ ਸੀ। ਤੇ ਇਹ ਆਪਾਂ ਉਸਮਾਨ ਖੇੜਾ ਨੂੰ ਕ੍ਰਾਸ ਕਰਕੇ ਤੇ ਅੱਗੇ ਆਪਾਂ ਕੱਲਰ ਖੇੜੇ ਵੱਲ ਨੂੰ ਵਧ ਰਹੇ ਹਾਂ। ਇਹ ਵੀਡੀਓ ਦੇ ਵਿੱਚ ਕੱਲਰ ਖੇੜੇ ਦਾ ਬੋਰਡ ਆਇਆ ਹੈ। ਇਹ ਰੋਡ ਦੇ ਉੱਪਰ ਜਿਹੜਾ ਅਗਲਾ ਪਿੰਡ ਆਉਂਦਾ ਹੈ, ਉਹ ਕੱਲਰ ਖੇੜਾ ਆਉਂਦਾ ਹੈ। ਲਗਭਗ ਆਪਾਂ ਕੱਲਰ ਖੇੜੇ ਦੇ ਨਜ਼ਦੀਕ ਪਹੁੰਚ ਗਏ ਹਾਂ ਤੇ ਕੱਲਰ ਖੇੜੇ ਦੇ ਵਿੱਚ ਇਹ ਓਵਰਬ੍ਰਿਜ ਬਣਿਆ ਹੈ, ਕਿਉਂਕਿ ਹਾਈਵੇ ਆ ਜਿਹੜੇ ਨਵੇਂ ਬਣੇ ਨੇ ਤੇ ਟ੍ਰੈਫਿਕ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਕਵਰ ਕੀਤਾ ਗਿਆ ਹੈ। ਇਹ ਆਪਾਂ ਉਸਮਾਨ ਖੇੜੇ ਨੂੰ ਕ੍ਰਾਸ ਕਰਦੇ ਹੋਏ, ਸੌਰੀ, ਕੱਲਰ ਖੇੜੇ ਨੂੰ ਕ੍ਰਾਸ ਕਰਦੇ ਹੋਏ ਆਪਾਂ ਅੱਗੇ ਅਬੋਹਰ ਵੱਲ ਨੂੰ ਵਧ ਰਹੇ ਹਾਂ। ਇਹਨਾਂ ਦੇ ਜਿਹੜੇ ਆਸੇ-ਪਾਸੇ ਪਿੰਡ ਨੇ, ਤੂਤਵਾਲਾ, ਜੰਡਵਾਲਾ, ਪੰਜਾਵਾ, ਇਹ ਪਿੰਡ ਆ ਜਿਹੜੇ ਥੋੜ੍ਹਾ ਜਿਹਾ ਰੋਡ ਤੋਂ ਹਟਵੇਂ ਪੈਂਦੇ ਨੇ। ਤੇ ਉਸ ਤੋਂ ਅੱਗੇ ਜਿਹੜਾ ਪਿੰਡ ਆ ਰਿਹਾ ਹੈ, ਉਹ ਪਿੰਡ ਮੌਜਗੜ੍ਹ ਆ। ਮੌਜਗੜ੍ਹ ਪਿੰਡ ਕਾਫੀ ਵੱਡਾ ਤੇ ਕਾਫੀ ਮਸ਼ਹੂਰ ਆ। ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜੀਆਂ ਫਿਲਮਾਂ ਨੇ, ਉਹਨਾਂ ਦੀ ਸ਼ੂਟਿੰਗ ਹੋ ਚੁੱਕੀ ਆ। ਇਹ ਆਪਾਂ ਪਿੰਡ ਮੌਜਗੜ੍ਹ ਨੂੰ ਕ੍ਰਾਸ ਕਰਦੇ ਹੋਏ ਅੱਗੇ ਆਪਾਂ ਅਬੋਹਰ ਵੱਲ ਨੂੰ ਵਧ ਰਹੇ ਹਾਂ। ਤੁਸੀਂ ਕਿਹੜੇ ਪਿੰਡ ਤੋਂ ਆਪਣੀ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਵੀ ਰੋਡ ਤੇ ਜਾਈਏ, ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰੀਦੀ ਆ, ਤਾਂ ਕਿ ਘਰ ਬੈਠੇ ਦੋਸਤ ਵੀ ਜਿਹੜੇ ਵੱਖ-ਵੱਖ ਪਿੰਡ, ਸ਼ਹਿਰ ਉਹ ਦੇਖ ਸਕਣ, ਉਹਨਾਂ ਦਾ ਆਨੰਦ ਮਾਣ ਸਕਣ। ਉਸ ਤੋਂ ਬਾਅਦ ਦੋਸਤੋ, ਆਪਾਂ ਤਕਰੀਬਨ ਪਿੰਡ ਜਿਹੜਾ ਗਿੱਦੜਾਂ ਵਾਲੀ ਆ, ਉੱਥੇ ਪਹੁੰਚ ਚੁੱਕੇ ਹਾਂ। ਗਿੱਦੜਾਂ ਵਾਲੀ ਪਿੰਡ ਆ, ਇਹ ਬਿਲਕੁਲ ਸੜਕ ਦੇ ਉੱਪਰ ਹੀ ਆ ਤੇ ਅੱਗੇ ਸਾਹਮਣੇ ਟੋਲ ਪਲਾਜ਼ਾ ਦਿਖਾਈ ਦੇ ਰਿਹਾ। ਇਹ ਅਬੋਹਰ ਤੇ ਗੰਗਾਨਗਰ ਦੇ ਵਿਚਾਲੇ ਟੋਲ ਪਲਾਜ਼ਾ ਲੱਗਾ ਹੋਇਆ, ਉਹਨੂੰ ਆਪਾਂ ਕ੍ਰਾਸ ਕਰ ਰਿਹਾ।
ਅੱਗੇ ਜਿਹੜੇ ਸਾਈਡ ਤੇ ਪਿੰਡ ਆ ਜਾਂਦੇ ਨੇ, ਦਲਮੀਰ ਖੇੜਾ, ਵਰਿਆਮ ਖੇੜਾ, ਇਹ ਜਿਹੜੇ ਪਿੰਡ ਨੇ ਇਹ ਸਾਈਡ ਤੇ ਨੇ। ਦੀਵਾਨ ਖੇੜਾ ਪਿੰਡ ਆ ਜਾਂਦਾ, ਇਹ ਵੀ ਥੋੜ੍ਹਾ ਜਿਹਾ ਹਟਵਾਂ ਪਿੰਡ ਆ। ਇਹ ਰੋਡ ਤੋਂ ਜਿਹੜੇ ਥੋੜ੍ਹੇ ਥੋੜ੍ਹੇ ਹਟਵੇਂ, ਕੋਈ 4 ਕਿਲੋਮੀਟਰ, ਕੋਈ 5 ਕਿਲੋਮੀਟਰ, ਇਹ ਥੋੜ੍ਹੇ ਜਿਹੇ ਰੋਡ ਤੋਂ ਪਿੱਛੇ ਨੇ ਪਿੰਡ। ਇਸ ਤੋਂ ਅੱਗੇ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਖੂਈਆਂ ਸਰਵਰ, ਤੇ ਖੂਈਆਂ ਸਰਵਰ ਕਾਫੀ ਮਸ਼ਹੂਰ ਕਸਬਾ ਹੈ। ਇੱਥੇ ਹਾਲੀ ਜਿਹੜਾ ਰੋਡ ਦਾ ਕੰਮ ਪੈਂਡਿੰਗ ਚੱਲ ਰਿਹਾ। ਜਿਹੜਾ ਖੂਈਆਂ ਸਰਵਰ ਦਾ ਨਾਮ ਸੀ, ਇਹ ਸਰਵਰ ਦੀਆਂ ਖੂਹੀਆਂ ਇੱਥੋਂ ਬਹੁਤ ਮਸ਼ਹੂਰ ਸੀ। ਇੱਥੇ ਆਸੇ-ਪਾਸੇ ਦੇ ਲੋਕ ਇੱਥੋਂ ਪਾਣੀ ਲੈ ਕੇ ਜਾਂਦੇ ਸੀ ਤੇ ਉਹ ਅੱਜ ਵੀ ਮੌਜੂਦ ਨੇ। ਉਸ ਕਰਕੇ ਇਸ ਪਿੰਡ ਦਾ ਜਿਹੜਾ ਨਾਮ ਉਹ ਖੂਈਆਂ ਸਰਵਰ ਪਿਆ ਸੀ। ਖੂਈਆਂ ਸਰਵਰ ਨੂੰ ਕ੍ਰਾਸ ਕਰਕੇ ਅੱਗੇ ਜਿਹੜਾ ਪਿੰਡ ਆਉਂਦਾ ਹੈ ਉਹ ਸੱਪਾਂ ਵਾਲੀ। ਇੱਥੋਂ ਦੀ ਜਿਹੜੀ ਨਰਸਰੀ ਆ ਉਹ ਬਹੁਤ ਮਸ਼ਹੂਰ ਆ ਸੱਪਾਂ ਵਾਲੇ ਦੀ। ਤੇ ਆਪਾਂ ਲਗਭਗ ਖੂਈਆਂ ਨੂੰ ਕ੍ਰਾਸ ਕਰਕੇ ਤੇ ਅਬੋਹਰ ਦੇ ਨਜ਼ਦੀਕ ਪਹੁੰਚਣ ਵਾਲੇ ਹਾਂ। ਇਸ ਤੋਂ ਅਗਲਾ ਜਿਹੜਾ ਪਿੰਡ ਆਉਂਦਾ ਰੋਡ ਦੇ ਉੱਪਰ, ਇਹ ਪਿੰਡ ਸੈਦਾਂ ਵਾਲਾ ਹੈ। ਸੈਦਾਂ ਵਾਲਾ ਪਿੰਡ ਦੇ ਆਪਾਂ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਇਹ ਪਿੰਡ ਸੈਦਾਂ ਵਾਲਾ ਸੀ ਜਿਹਨੂੰ ਆਪਾਂ ਕ੍ਰਾਸ ਕਰ ਰਹੇ ਹਾਂ। ਇਹ ਤੀਰ ਦਾ ਨਿਸ਼ਾਨ ਲੱਗਾ ਹੋਇਆ ਖੱਬੇ ਪਾਸੇ ਪਿੰਡ ਸੈਦਾਂ ਵਾਲਾ, ਤੇ ਸੈਦਾਂ ਵਾਲੇ ਪਿੰਡ ਤੋਂ ਅੱਗੇ ਜਿਹੜਾ ਪਿੰਡ ਆ ਉਹ ਆਲਮਗੜ੍ਹ ਆਉਂਦਾ ਹੈ। ਆਲਮਗੜ੍ਹ ਤਾਂ ਲਗਭਗ ਜਿਹੜਾ ਹੁਣ ਅਬੋਹਰ ਦੇ ਨਾਲ ਹੀ ਰਲ ਚੁੱਕਾ, ਅਬੋਹਰ ਦੇ ਵਿੱਚ ਹੀ ਆ ਗਿਆ। ਸਿਰਫ ਇੱਕ ਬਾਈਪਾਸ ਆ ਜਿਹੜਾ ਅਬੋਹਰ ਤੇ ਆਲਮਗੜ੍ਹ ਦੇ ਵਿਚਾਲੇ ਆਉਂਦਾ ਹੈ, ਤੇ ਬਾਕੀ ਤਕਰੀਬਨ ਇਹ ਹੌਲੀ ਹੌਲੀ ਕਰਕੇ ਸ਼ਹਿਰ ਦਾ ਹਿੱਸਾ ਹੀ ਬਣਨ ਵਾਲਾ ਹੈ। ਤੇ ਇਹ ਦੋਸਤੋ ਜਿਹੜਾ ਆਪਾਂ ਸਫ਼ਰ ਸੀ ਇਹ ਤੁਹਾਡੇ ਨਾਲ ਸਾਂਝਾ ਕੀਤਾ ਗੰਗਾਨਗਰ ਤੋਂ ਅਬੋਹਰ ਦਾ। ਤੇ ਇਹ ਵੀਡੀਓ ਨੂੰ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਜੇ। ਤੇ ਇਹ ਜਿਹੜੇ ਬਹੁਤ ਸੋਹਣੇ ਹਾਈਵੇ ਰੋਡ ਬਣ ਚੁੱਕੇ ਨੇ, ਤੇ ਇਹ ਜਿਹੜੀ ਦੂਰੀ ਆ, ਸਮਾਂ ਹੈ, ਉਹਦੀ ਕਾਫੀ ਲੋਕਾਂ ਦੀ ਹੁਣ ਬੱਚਤ ਹੋਣ ਲੱਗੀ ਆ, ਕਿਉਂਕਿ ਸਾਫ਼ ਸੁਥਰੇ ਰੋਡ ਤੇ ਜਿਹੜਾ ਸਫ਼ਰ ਆ ਉਹ ਵੀ ਜਲਦੀ ਮੁੱਕਦਾ ਹੈ। ਤੇ ਇਹ ਆਪਾਂ ਆਲਮਗੜ੍ਹ ਆ ਗਏ ਹਾਂ। ਆਲਮਗੜ੍ਹ ਨੂੰ ਕ੍ਰਾਸ ਕਰਕੇ ਤੇ ਅੱਗੇ ਸਾਹਮਣੇ ਆ ਜਿਹੜਾ ਉਹ ਬਾਈਪਾਸ ਆ ਜਾਂਦਾ ਹੈ। ਇੱਥੋਂ ਖੱਬੇ ਪਾਸੇ ਸੜਕ ਫਾਜ਼ਿਲਕਾ ਵੱਲ ਨੂੰ ਚਲੀ ਜਾਂਦੀ ਹੈ ਤੇ ਜਿਹੜੀ ਸਿੱਧੀ ਸੜਕ ਆ ਉਹ ਅਬੋਹਰ ਸ਼ਹਿਰ ਦੇ ਵਿੱਚ ਚਲੀ ਗਈ, ਤੇ ਸੱਜੇ ਪਾਸੇ ਜਿਹੜਾ ਮਲੋਟ, ਬਠਿੰਡਾ, ਹਨੂੰਮਾਨਗੜ੍ਹ ਇੱਧਰ ਨੂੰ ਇਹ ਬਾਈਪਾਸ ਨਿਕਲ ਗਿਆ।